ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜੋ ਮੌਜੂਦਾ ਹਾਲਾਤ ਆ ਪੰਜਾਬ ਦੇ, ਇੰਡੀਆ ਦੇ, ਜੋ ਸਾਡੀ ਭਾਰਤੀ ਫੌਜ ਨੇ ਜਾਂ ਇੰਡੀਆ ਗੌਰਮੈਂਟ ਨੇ ਹਮਲਾ ਕੀਤਾ ਆ, ਸੰਦੂਰ ਸਟ੍ਰਾਈਕ ਕੀਤੀ ਆ ਪਾਕਿਸਤਾਨ ਦੇ ਉੱਪਰ, ਉਹਦੇ ਉਹਦੇ ਹਾਲਾਤ ਜੋ ਆ ਉਹ ਸਿੰਘਾਪੁਰ ਦੇ ਵਿੱਚ ਵੀ ਅਸਰ ਦਿਖਾਇਆ ਆ। ਅਸਰ ਕੀ ਦਿਖਾਇਆ ਆ? ਮੇਰੇ ਨਾਲ ਜਿੰਨੇ ਵੀ ਇਸ ਯਾਤਰੀ ਸੀਗੇ ਜਿਹੜੇ ਮੈਲਬੌਰਨ ਤੋਂ ਆਏ ਸੀ, ਮਨੀਲਾ ਤੋਂ ਆਏ ਸੀ, ਸਾਰਿਆਂ ਨੂੰ ਬਹੁਤ ਫਰਕ ਪਿਆ। ਪਰ ਕਿਉਂ? ਕਿਉਂਕਿ ਇੱਥੇ ਇਹ ਸਾਰੇ ਅੰਮ੍ਰਿਤਸਰ ਨੂੰ ਇਹ ਫਲਾਈਟ ਜਾਣੀ ਸੀ, ਸਕੂਟ ਏਅਰਲਾਈਨ ਦੀ ਫਲਾਈਟ ਸੀ ਸਵੇਰੇ ਦਸ ਵੱਜ ਕੇ ਪੰਤਾਲੀ ਮਿੰਟ ਦੇ ਉੱਪਰ, ਪਰ ਇਹਨਾਂ ਨੇ ਜੋ ਵੀ ਫਲਾਈਟਾਂ ਸੀ ਇੰਟਰਨੈਸ਼ਨਲ, ਡੋਮੈਸਟਿਕ, ਉਹ ਸਾਰੀਆਂ ਕੈਂਸਲ ਕਰਤੀਆਂ ਅਤੇ ਉਹਦੇ ਕਰਕੇ ਪ੍ਰੋਬਲਮ ਇਹ ਆਈ ਆ ਕਿ ਇਹ ਸਾਰੇ ਪੈਸੰਜਰ ਹੁਣ ਇੱਥੇ ਬੈਠੇ ਆ, ਕੋਈ ਆਪਣੀ ਟਿਕਟ ਕਰਾ ਰਿਹਾ ਆ, ਕੋਈ ਕਿਤੇ ਜਾ ਰਿਹਾ ਹੈ। ਬਟ ਜੋ ਏਅਰਲਾਈਨ ਵੱਲੋਂ ਇਹ ਕਿਹਾ ਜਾ ਰਿਹਾ ਕਿ ਤੁਸੀਂ ਤੁਹਾਨੂੰ ਅਸੀਂ ਸਾਡੀ ਜਿਹੜੀ ਸਕੂਟ ਏਅਰਲਾਈਨ ਆ ਉਹ ਚੇਨਈ ਦੇ ਵਿੱਚ ਜਾਂਦੀ ਆ ਜਾਂ ਪੂਨੇ 'ਚ ਜਾਂਦੀ ਆ, ਅਤੇ ਸਕੂਟ ਦੀ ਕੋਈ ਵੀ ਹੋਰ ਏਅਰਲਾਈਨ ਦੂਸਰੇ ਪਾਸੇ ਦਿੱਲੀ ਨਹੀਂ ਜਾਂਦੀ। ਅਤੇ ਹੁਣ ਲੋਕ ਵਿਚਾਰੇ ਖੱਜਲ ਖਰਾਬ ਹੋ ਰਹੇ ਆ। ਸਾਹਮਣੇ ਮਾਹੌਲ ਆ। ਇਹ ਜਿਹੜਾ ਜਹਾਜ਼ ਸੀ ਪੂਰਾ ਪੰਜਾਬੀਆਂ ਦਾ, ਇਹ ਆਸਟ੍ਰੇਲੀਆ ਮੈਲਬੌਰਨ ਤੋਂ ਆਇਆ ਸੀਗਾ ਅਤੇ ਹਾਲਾਤ ਇਹ ਬਣ ਗਿਆ ਕਿ ਹੁਣ ਸਾਰੇ ਲੋਕ ਖੱਜਲ ਹੋ ਰਹੇ ਆ। ਅਤੇ ਏਅਰਲਾਈਨ ਦਾ ਇਹ ਜਿਹੜਾ ਹੈਗਾ ਆ ਸਾਹਮਣੇ, ਅਤੇ ਇੱਥੇ ਇਹ ਹੁਣ ਉਹ ਹੈਲਪ ਸੈਂਟਰ ਬਣਿਆ ਹੋਇਆ ਆ, ਪਰ ਉਹ ਵੀ ਇਹੀ ਕਹਿ ਰਿਹਾ ਕਿ ਏਅਰਲਾਈਨ ਦਾ ਇਹੀ ਆ ਕਿ ਨਾ ਤੁਹਾਨੂੰ ਅਸੀਂ ਰਿਫੰਡ ਕਰ ਸਕਦੇ ਹਾਂ, ਤੁਸੀਂ ਆਪਣੀ ਟਿਕਟ ਕਰਾਓ, ਜੇ ਤੁਸੀਂ ਟਿਕਟ ਨਹੀਂ ਕਰਾਉਣੀ ਆਪਾਂ ਤੁਹਾਨੂੰ ਚੇਨਈ ਭੇਜ ਸਕਦੇ ਹਾਂ, ਚੇਨਈ ਤੋਂ ਤੁਸੀਂ ਆਪਣੀ ਡੋਮੈਸਟਿਕ ਬਣਾ ਕੇ ਲੈ ਕੇ ਜਾ ਸਕਦੇ ਆ ਜਾਂ ਉੱਥੋਂ ਫਲਾਈਟ ਕਰਕੇ ਜਾ ਸਕਦੇ ਆ। ਤਾਂ ਹੁਣ ਮੌਜੂਦਾ ਹਾਲਾਤ ਕੀ ਆ? ਇਹ ਬਾਬਾ ਜੀ ਹੁਣੀ ਵੀ, ਬਾਬਾ ਜੀ ਤੁਸੀਂ ਕਿੱਥੋਂ ਆਏ ਜੀ?
ਅਸੀਂ ਮੈਲਬੌਰਨ।
ਮੈਲਬੌਰਨ ਤੋਂ। ਤੁਹਾਨੂੰ ਵੀ ਪਰੇਸ਼ਾਨੀ ਆਈ ਹੈ ਜੀ?
ਪਰੇਸ਼ਾਨੀ ਪਰੇਸ਼ਾਨੀ ਵੇਖੋ ਜੀ।
ਹਨਾ ਜੀ, ਸਵੇਰ ਦੇ ਖੱਜਲ ਹੋਣ ਲੱਗੇ ਹੋ ਆ ਕੇ।
ਹਾਂ, ਤੇ ਹੋਰ ਕੀ, ਬਿਲਕੁਲ ਬਿਲਕੁਲ।
ਤੇ ਹੁਣ ਬਾਬਾ ਜੀ ਟਿਕਟ ਕਰਾ ਲਈ ਫਿਰ ਆਪਣੀ?
ਹੁਣ ਵਾਪਸੀ ਦੀ ਕਰਾ ਲਈ।
ਵਾਪਸ ਕਿੱਥੇ ਜਾ ਰਹੇ ਜੀ?
ਮੈਲਬੌਰਨ।
ਫਿਰ ਵਾਪਸ ਉਹ ਕਾਹਤੇ ਜੀ?
ਹੁਣ ਇੱਥੇ ਵੀ ਕੀ ਕਰਨਾ ਹੈ?
ਨਹੀਂ ਫਿਰ ਦਿੱਲੀ ਦੀ ਕਰਾਈ ਜਾਂ ਜਿੱਦਾਂ ਚੇਨਈ ਦੀ ਕਹਿ ਰਹੇ ਸੀ?
ਨਹੀਂ, ਦਿੱਲੀ ਦੀ ਨਹੀਂ ਕਰਾਈ ਅਸੀਂ ਜੀ, ਦਿੱਲੀ ਤੇ।
ਦਿੱਲੀ ਦੀ ਨਹੀਂ ਕਰਾਈ।
ਹਾਂ, ਅਸੀਂ ਸਿਰਫ
ਅੱਛਾ ਜੀ,
ਦਿੱਲੀ ਦੇ ਕੋਈ ਸੈਟੀਸਫਾਈ ਨਹੀਂ ਹੈਗੇ।
ਵਾਪਸ। ਹਾਂ
ਨਹੀਂ ਹੈਗੇ ਹੈ ਨਾ, ਕਿਉਂਕਿ ਹੁਣ ਪਤਾ ਨਹੀਂ ਹੈਗਾ ਦਿੱਲੀ ਚੱਲੂ ਜਾਂ ਨਹੀਂ ਚੱਲੂਗੀ ਅਤੇ ਖਰਾਬ
ਹਾਂ, ਵਾਪਸ।
ਕੋਈ ਸੈਟੀਸਫਾਈਡ ਨਹੀਂ ਹੈਗੇ, ਪਤਾ ਨਹੀਂ ਦਿੱਲੀ।
ਮਾਹੌਲ ਕਰਕੇ।
ਕੇਰਲਾ ਸਾਈਡ ਦੀ ਦਿੰਦੇ ਸੀ, ਉਹ ਅਸੀਂ ਕਰਵਾਈ ਨਹੀਂ।
ਅੱਛਾ ਜੀ, ਹੈਲਪ ਨਹੀਂ ਕਰ ਰਹੇ ਕੁਛ ਵੀ ਹੈ ਨਾ, ਮਤਲਬ ਕਹਿ ਰਹੇ ਜਾਂ ਚੇਨਈ ਚੱਲ ਜਾਓ।
ਹਾਂ, ਨਹੀਂ, ਹੈਲਪ ਨੂੰ ਇਹ ਕਹਿੰਦੇ ਵੀ ਜਾਂ ਤੇ ਵਾਪਸ ਚਲ ਜਾਓ ਜਾਂ ਚੇਨਈ ਚਲੇ ਜਾਓ।
ਅੱਛਾ ਜੀ,
ਤੇ ਚੇਨਈ, ਹਾਂ, ਉੱਧਰ ਦਾ ਪਤਾ ਨਹੀਂ।
ਚੇਨਈ, ਕੇਰਲਾ ਵਗੈਰਾ, ਸਾਨੂੰ ਉਧਰ ਦਾ ਪਤਾ ਹੀ ਨਹੀਂ ਕੁਛ, ਕਿੱਥੇ ਜਾਈਏ।
ਠੀਕ ਹੈ ਜੀ।
ਫਿਰ ਵਾਪਸ ਹੀ ਗਏ ਚੰਗੇ।
ਤੇ ਇੱਧਰੋਂ ਫਿਰ ਇੱਧਰ ਵਾਪਸ ਚਲੇ।
ਅੱਛਾ, ਹੁਣ ਤੁਸੀਂ ਵਾਪਸ ਹੀ ਟਿਕਟ ਕਰਾ ਰਹੇ ਹੋ। ਦੋਸਤੋ ਇਹ ਦੇਖ ਲਓ ਮੌਜੂਦਾ ਹਾਲਾਤ ਇਹ ਆ ਕਿ ਬਾਬਾ ਜੀ ਹੁਣੀ ਆਏ ਆ ਮੈਲਬੌਰਨ ਤੋਂ ਅਤੇ ਮੈਲਬੌਰਨ ਤੋਂ ਹੀ ਵਾਪਸ ਜਾ ਰਹੇ ਆ। ਇੱਥੋਂ ਸਿੰਘਾਪੁਰ ਤੋਂ ਵਾਪਸੀ ਹੁਣ ਮੈਲਬੌਰਨ ਦੀ ਆ। ਅਤੇ ਹੁਣ ਹਾਲਾਤ ਕੀ ਬਣਦੇ ਆ ਅੱਗੇ ਜਾ ਕੇ ਹੁਣ, ਕਿਉਂਕਿ ਖੁਦ ਮੈਂ ਵੀ ਸਿੰਘਾਪੁਰ ਆਇਆ ਹੋਇਆ ਸੀਗਾ ਅਤੇ ਮੈਂ ਖੁਦ ਹੁਣ ਫਲਾਈਟ ਕਰਵਾਈ ਆ ਹੁਣ, ਅਤੇ ਹਾਲਾਤ ਕੀ ਬਣਦੇ ਜਾ ਕੇ ਹੁਣ ਅਗਾਂਹ ਹੀ ਪਤਾ ਲੱਗਦਾ ਕਿ ਜਿਹੜੀ ਦੂਸਰੀ ਇੰਡੀਗੋ ਦੀ ਵੀ ਇੱਕ ਜਾਂ ਕਿਸੇ ਨੇ ਸਿੰਘਾਪੁਰ ਏਅਰਲਾਈਨ ਕਰਾਈ ਆ, ਕਿਸੇ ਨੇ ਇੰਡੀਗੋ ਕਰਾਈ ਆ, ਕਿ ਉਹ ਇੱਥੋਂ ਚੱਲਦੀ ਆ ਜਾਂ ਨਹੀਂ ਚੱਲਦੀ, ਕਿਉਂਕਿ ਦਿੱਲੀ ਦਾ ਏਅਰਪੋਰਟ ਸਿਰਫ ਇੱਕ ਖੁੱਲ੍ਹਾ ਹੋਇਆ ਆ, ਬਾਕੀ ਸਾਰੇ ਏਅਰਪੋਰਟ ਬੰਦ ਆ। ਬਾਕੀ ਕੀ ਹਾਲਾਤ ਬਣਦੇ ਆ। ਇਹ ਮੇਰਾ ਵੀਰ ਇੱਕ ਮਨੀਲਾ ਤੋਂ ਆਇਆ ਆ, ਆ ਜਾ ਆ ਜਾ। ਅਤੇ ਇਹ ਵੀ ਵਿਚਾਰਾ ਛੋਟਾ ਜਿਹਾ। ਕਿੱਥੋਂ ਆਇਆ ਤੂੰ?
Um, India.
ਨਹੀਂ ਇੰਡੀਆ, ਇੰਡੀਆ ਤਾਂ ਜਾਣਾ ਆ ਤੂੰ, ਕਿੱਥੇ ਜਾਣਾ ਆ?
Uh, um,
ਨਿਊ ਦਿੱਲੀ।
ਹਾਂ, ਫਿਰ
ਨਿਊ ਦਿੱਲੀ ਤੋਂ ਬਾਅਦ ਅਸੀਂ ਜਹਾਨ ਕਿਲ੍ਹਾ ਜਾਣਾ।
ਇਹ ਜਹਾਨ ਖੇਲਾ ਜਾਣਾ, ਇਹਨੂੰ ਜਹਾਨ ਖੇਲਾ ਜਾਣ ਦਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਆ, ਬਹੁਤ ਚਾਅ ਆ। ਇਹੀ ਪੁੱਛਿਆ ਤਾਂ ਕਿੰਨੇ ਘੰਟੇ ਲੱਗ ਰਹੇ, ਵਿਚਾਰਾ ਖੱਜਲ ਖਰਾਬ ਹੋਣ ਡਿਆ। ਤਾਂ ਦੋ ਭਾਜੀ ਕਿੰਨਾ ਟਾਈਮ ਹੋ ਗਿਆ ਇੱਥੇ ਖੱਜਲ ਖਰਾਬ ਹੁੰਦਿਆਂ ਨੂੰ ਜੀ?
ਸਾਨੂੰ ਅੱਠ ਘੰਟੇ ਤੇ ਪਹਿਲੋਂ ਸਟੇ ਸੀ ਇਹਨਾਂ ਦਾ, ਅੱਠ ਘੰਟੇ ਅੱਠ ਘੰਟੇ ਪਹਿਲੋਂ ਬੈਠੇ ਰਹੇ ਆਣ ਕੇ।
ਅੱਛਾ ਜੀ। ਹਾਂ
ਜਦੋਂ ਰਹਿ ਗਿਆ ਇੱਕ ਘੰਟਾ ਬਹਿਣ ਵਾਸਤੇ, ਜਦੋਂ ਇੰਟਰਵਿਊ ਹੋਣੀ ਸੀ, ਉਦੋਂ ਜਾ ਕੇ ਨਾ ਜਵਾਬ ਦੇ ਦਿੱਤਾ।
ਜੀ। ਆਪਣੀ ਦਸ ਦਸ ਪੰਤਾਲੀ ਤੇ ਫਲਾਈਟ ਸੀਗੀ ਇਹ।
ਆਖਦਾ ਇੱਥੇ ਕੀ ਮੇਰੇ ਖਿਆਲ
ਅਸੀਂ ਨੌ ਵਜੇ ਗਏ ਜੀ ਉੱਥੇ ਸੀ ਟਵੰਟੀ ਫੋਰ ਤੇ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਕਿਹਾ ਲੈ ਵੀ ਫਲਾਈਟ ਜਿਹੜੀ ਉੱਥੇ ਏਅਰਪੋਰਟ ਬੰਦ ਹੋ ਗਿਆ, ਫਲਾਈਟ ਕੈਂਸਲ ਹੋ ਗਈ ਆ।
ਹਾਂ, ਅੱਛਾ ਜੀ।
ਜਦੋਂ ਤਿਆਰੀ ਹੋਣ ਲੱਗੀ।
ਤੇ ਤੁਸੀਂ ਉਹਨਾਂ ਨੇ ਆਖਿਆ ਲੈ ਵੀ ਮੇਰੇ ਮਗਰ ਆ ਜਾਓ, ਸਾਨੂੰ ਇੱਥੇ ਲਿਆ ਕੇ ਬਾਤਾ।
ਭਾਜੀ ਕੋਈ ਹੈਲਪ ਨਹੀਂ ਕੀਤੀ। ਦੋਸਤੋ ਮੈਂ ਵੀ ਨਾ ਮੈਂ ਵੀ ਨਾਲ ਹੀ ਮੈਂ ਵੀ ਨਾਲ ਹੀ ਆਇਆ, ਸਗੋਂ ਮੇਰੀ ਫਲਾਈਟ ਵੀ ਕੈਂਸਲ ਹੋਈ ਆ।
ਕੋਈ ਹੈਲਪ ਨਹੀਂ, ਕੁਛ ਨਹੀਂ ਹੋਈ।
ਸਾਡੀ ਦਸ ਪੰਤਾਲੀ ਦੀ ਸਿੰਘਾਪੁਰ ਤੋਂ ਅੰਮ੍ਰਿਤਸਰ ਸੀਗੀ, ਜੋ ਰਾਤ ਅਟੈਕ ਹੋਇਆ ਪਾਕਿਸਤਾਨ ਤੇ ਆਪਣੀ ਇੰਡੀਆ ਫੌਜ ਨੇ ਕੀਤਾ ਆ। ਪਰ ਮਸਲਾ ਅੰਕਲ ਜੀ ਇਹ ਹੈ, ਸਾਡਾ ਸਾਡਾ ਕੋਈ ਵੀ ਇਹਨਾਂ ਸੰਵਿਧਾਨ ਨਹੀਂ ਕੀਤਾ ਨਾ, ਬਿਠਾਤਾ ਇੱਥੇ ਲਿਆ ਕੇ ਵੇ।
ਨਾ ਇਹਨਾਂ ਕੋਈ ਕੋਈ ਮਸਲਾ ਹੱਲ ਨਹੀਂ ਹੋਇਆ।
ਹੁਣ ਇਹ ਕਹਿ ਰਹੇ ਕਿ ਆਪਣੀ ਫਲਾਈਟ ਕਰਾਓ ਤੇ ਜਾਓ, ਹਨਾ?
ਹਾਂਜੀ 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 ਆਪੋ
ਤੇ ਸਾਨੂੰ ਦੂਜੀ ਆਪਸ਼ਨ ਦੇ ਰਹੇ ਆ ਚੇਨਈ ਦੀ।
ਆਹੋ, ਇਹ ਮਤਲਬ ਕੁਛ ਵੀ ਨਹੀਂ, ਕਿਸੇ ਬੰਨੇ ਵੀ ਨਹੀਂ ਲੱਗਾ ਕਿ ਆਪੋ।
ਤੁਸੀਂ ਆਸਟ੍ਰੇਲੀਆ ਤੋਂ ਆਏ ਜੀ?
ਹਾਂਜੀ।
ਹਾਂਜੀ, ਮੈਲਬਨ ਤੋਂ।
ਅੱਛਾ, ਮੈਲਬੌਰਨ ਤੋਂ ਆਏ ਆ। ਫਿਰ ਤੁਸੀਂ ਹੁਣ ਕੀ ਸੋਚਿਆ, ਕੀ ਕਰਨਾ ਜੀ?
ਹੁਣ ਦਿੱਲੀ ਦੀਆਂ ਬੁੱਕ ਕਰਾਈਆਂ ਜੀ।
ਹੁਣ ਦਿੱਲੀ ਦੀਆਂ ਕਰਵਾਈਆਂ, ਉਹ ਵੀ ਪਿੱਛੋਂ ਕਰਾ ਕੇ ਆਂਦੇ ਆਪਣੀਆਂ ਕਰਾਓ ਟਿਕਟਾਂ।
ਰਾਤੀ ਪੌਣੇ ਅੱਠ ਵਜੇ ਦੀ ਫਲਾਈਟ ਹੈ ਦਿੱਲੀ ਦੀ, ਤੇ ਉਹ ਰਾਤ ਪਹੁੰਚੇਗੀ ਉੱਥੇ ਮਤਲਬ ਕਿ ਗਿਆਰਾਂ ਕੁ ਵਜੇ।
ਅੱਛਾ ਜੀ, ਗਿਆਰਾਂ ਵਜੇ, ਠੀਕ ਆ ਜੀ।
ਹਾਂਜੀ
ਤੁਸੀਂ ਇੰਡੀਗੋ ਸੇਮ ਕਰਾਈ ਆ ਜੀ?
ਹਾਂਜੀ ਹਾਂਜੀ
ਹੁਣ ਆਪਣੇ ਤੌਰ ਤੇ ਕਰਾਈਆਂ ਨੇ ਕਿ ਉਹ ਪੈਸਿਆਂ ਦਾ ਕੋਈ ਮਸਲਾ ਨਹੀਂ ਹੋਇਆ। ਉਹ ਪਿਛਾਂਹ ਹੁਣ ਕੀ ਕਰਨਾ ਇਹਨਾਂ ਕੁਛ ਨਹੀਂ।
ਅੱਛਾ ਜੀ।
ਉਹਨਾਂ ਮੁੰਡਿਆਂ ਹੀ ਕੀਤੀਆਂ, ਉਹ ਅੱਗੇ ਵੀ ਉਹਨਾਂ ਕਰਾਈਆਂ।
ਦੋਸਤੋ ਦੇਖ ਲਓ, ਸਾਰੇ ਇਹ ਆਪਣੇ ਜਿਹੜੇ ਵੀਰ ਬੈਠੇ ਆ, ਇਹ ਸਾਰੇ ਸਾਰੇ ਮੈਂ ਸਾਰੇ ਪੰਜਾਬੀ ਆ ਨਾ ਜੀ?
ਸਾਰੇ ਬੈਠੇ ਨੇ ਦੂਜੇ ਉਹਨਾਂ ਪੰਜਾਬੀ।
ਕੋਈ ਗੁਰਦਾ ਕੋਈ ਗੁਰਦਾਸਪੁਰ ਦਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪਟਿਆਲੇ ਦਾ,
ਕੋਈ ਅੰਮ੍ਰਿਤਸਰ ਦਾ, ਕੋਈ
ਅਸੀਂ
ਪਟਿਆਲਾ,
ਬਟਾਲੇ ਦਾ।
ਚੰਡੀਗੜ੍ਹ ਤੋਂ ਜੀ।
ਤੁਸੀਂ ਚੰਡੀਗੜ੍ਹ ਤੋਂ ਆ ਜੀ?
ਹਾਂਜੀ,
ਅੰਮ੍ਰਿਤਸਰ ਤੋਂ, ਪਟਿਆਲੇ ਤੋਂ, ਚੰਡੀਗੜ੍ਹ ਤੋਂ, ਇਸ ਤਰ੍ਹਾਂ ਕਰਕੇ ਬੜੀ ਪਰੇਸ਼ਾਨੀ ਸਵੇਰ ਦੀ ਅੱਜ ਤੇ ਬਹੁਤ ਜ਼ਿਆਦਾ ਹੋਈ।
ਦੋਸਤੋ ਆਹ ਸਕੂਟ ਏਅਰਲਾਈਨ ਸੀਗੀ ਜਿਹਨਾਂ ਜੇ ਖੱਜਲ ਖਰਾਬ ਅਸੀਂ ਹੋਏ ਆ। ਬਸ ਦੁੱਖ ਇਸ ਗੱਲ ਦਾ ਲੱਗਾ ਕਿ ਸਾਨੂੰ ਏਅਰਲਾਈਨ ਨੇ ਪੁੱਠੇ ਪਾਸੇ ਪਾਇਆ, ਸਿੱਧੇ ਪਾਸੇ ਨਹੀਂ ਪਾਇਆ। ਸਾਨੂੰ ਕਹਿੰਦੇ ਕਿ ਤੁਸੀਂ ਇੱਦਾਂ ਕਰੋ, ਤੁਸੀਂ ਚੇਨਈ ਚੱਲ ਜਾਓ, ਅਸੀਂ ਤੁਹਾਨੂੰ ਚੇਨਈ, ਜਦ ਕਿ ਇਹ ਆਪਣੀ ਏਅਰਲਾਈਨ ਦਾ ਹੋਰ ਕਰਕੇ ਕਰ ਸਕਦੇ ਸੀਗੇ,
ਤੇ
ਦਿੱਲੀ ਵੀ ਕਰ ਸਕਦੇ ਜੀ।
ਕਰ ਮਤਲਬ ਦਿੱਲੀ ਦਾ ਕਰਾ ਸਕਦੇ ਸੀਗੇ ਇਹ।
ਕਰਾ ਸਕਦੇ ਸਭ ਕੁਝ, ਦਿੱਲੀ ਦਾ ਆਖਿਆ ਤੇ ਸਾਡਾ ਕਰਨਾ ਹੀ ਨਹੀਂ ਉੱਥੋਂ ਦਾ ਤੇ ਆਂਦੇ ਨਹੀਂ ਤੇ।
ਹਾਂ ਹਾਂ, ਪਰ ਸਾਨੂੰ ਹੁਣ ਇਹ ਕਹਿ ਰਿਹਾ ਕਿ ਤੁਸੀਂ ਦਿੱਲੀ ਚੇਨਈ ਜਾਓ ਜਾਂ ਤੁਸੀਂ ਪੂਨੇ ਜਾਓ।
ਹਾਂ, ਹੋਰ ਹੀ ਬੰਨੇ ਤੋਰੀ ਫਿਰਦੇ।
ਪਰ
ਕਿ
ਕੇਰਲਾ ਜਾਓ,
ਹਾਂਜੀ,
ਨਹੀਂ ਜਾਓ, ਕਿ ਨਹੀਂ
ਕੇਰਲਾ ਜਾਓ।
ਕੇਰਲਾ ਜਾਓ ਨਾ।
ਜਾਓ।
ਤੇ ਮਾਤਾ ਜੀ ਵੀ ਤੁਸੀਂ ਕਿੱਥੇ ਦੇ ਹੋ ਜੀ?
ਮੈਂ ਅੰਮ੍ਰਿਤਸਰ ਜਾਣਾ ਛੇਹਰਟੇ।
ਅੱਛਾ ਜੀ, ਤੁਸੀਂ ਵੀ ਮੈਲਬੌਰਨ ਤੋਂ ਆਏ ਹੋ?
ਉੱਥੇ ਪ੍ਰੋਪਰ। ਹਾਂਜੀ, ਮੈਲਬਰਨ।
ਦੋਸਤੋ ਦੇਖ ਲਓ ਕਿੰਨੀਆਂ ਸਵਾਰੀਆਂ ਇੱਥੇ ਖੱਜਲ ਖਰਾਬ ਹੋਈਆਂ ਆ।
ਹਾਂ, ਖੱਜਲ ਖਰਾਬ।
ਤੇ ਪਰ ਕੀ ਆ, ਦੂਸਰੇ ਦੇਸ਼ ਦੇ ਵਿੱਚ ਨਾ ਤਾਂ ਇੱਥੇ ਰੋਟੀ ਪਾਣੀ ਆਪਣਾ। ਇਹ ਅੰਕਲ ਜੀ ਨੇ ਨਾਲ ਲੈ ਕੇ ਆਏ ਸੀ ਆਪਣਾ ਆ, ਤਾਂ ਤਾਂ ਬਚ ਗਏ ਨਾ ਜੀ।
ਨਾ ਕੋਈ ਨਹੀਂ, ਭੁੱਖੇ ਤੇ ਭੁੱਖੇ ਤੇ ਆਏ ਸਵੇਰ ਦੇ ਕੋਈ। ਕੱਲ ਵਾਲੀਆਂ ਜਿਹੜੀਆਂ ਉਹ ਖਾਣ ਡਏ ਨੇ, ਕੱਲ ਵਾਲੀ ਜਿਹੜੀਆਂ ਲਿਆਂਦੀਆਂ ਉਹ ਖਾਣ ਡਏ, ਉਸ ਤਰ੍ਹਾਂ ਕੋਈ ਕਰਦੇ ਪ੍ਰਬੰਧ।
ਹਾਂਜੀ, ਉਹ ਰੋਟੀਆਂ। ਇੱਥੇ ਕਿੰਨੀ ਸਟੇ ਸੀ ਅੰਕਲ ਜੀ?
ਇਹ ਤੇ ਅੱਠ ਘੰਟੇ ਦਾ, ਸੱਤ ਦਾ, ਸੱਤ।
ਸੱਤ ਘੰਟੇ।
ਇਹਦਾ ਮਤਲਬ ਤੁਸੀਂ ਸਵੇਰ ਦੇ ਦੋ ਵਜੇ ਦੇ ਆ ਗਏ ਹੋ ਆ ਇੱਥੇ।
ਹਾਂਜੀ,
ਹਾਂਜੀ,
ਅੱਛਾ ਜੀ,
ਦੋ ਵਜੇ ਆਏ ਤਾਂ ਹਿਸਾਬ ਨਾਲ ਤੁਸੀਂ ਅੱਗੇ ਬਾਰਾਂ ਵਜੇ ਨਾਲ ਹੋਣਾ ਅਗਲੇ ਦਿਨ ਦੇ।
ਬਾਰਾਂ ਵੱਜ ਗਏ ਜੀ, ਬਾਰਾਂ ਵੱਜ ਕੇ ਪੰਦਰਾਂ,
ਹਾਂਜੀ, ਤੇ ਫਿਰ ਰਾਤ ਨੂੰ ਅਜੇ ਸਾਢੇ ਸੱਤ ਵਜੇ, ਰਾਤੀ ਅਜੇ ਅੱਠ ਵਜੇ ਫਲਾਈਟ ਆ ਜੇ।
ਅੱਠ ਵਜੇ ਫਲਾਈਟ ਆ।
ਹਾਂਜੀ,
ਇੱਕ ਨਾ ਇੱਥੇ ਆਪਣਾ ਵੈਜੀਟੇਰੀਅਨ ਮਿਲਦਾ ਨਹੀਂ ਜੀ ਕੁਛ?
ਬਿਲਕੁਲ ਨਹੀਂ ਹੈਗਾ ਜੀ ਖਾਣ ਨੂੰ, ਪੰਜਾਬੀ ਇੰਡੀਅਨ ਤਾਂ ਹੈ ਹੀ ਕੁਛ ਨਹੀਂ। ਆ ਬਰਗਰ, ਪੀਜੇ ਤੇ ਬੜੀ ਕੀ ਉਹ ਕਛੂਏ ਕੁਛੂਏ ਜਿਹੇ ਰੱਖੇ ਹੋਏ ਬਸ।
ਹੈ ਹੀ ਕੁਛ ਨਹੀਂ ਰੱਖੇ ਪਏ, ਸਹੀ ਗੱਲ ਹੈ ਜੀ। ਦੋਸਤੋ, ਬਹੁਤ ਮਾੜੇ ਹਾਲਾਤ ਆ। ਜਦ ਕਿ ਜੇ ਏਅਰਪੋਰਟ ਅੰਮ੍ਰਿਤਸਰ ਵਾਲਾ ਬੰਦ ਹੋਇਆ ਸੀ, ਪਰ ਏਅਰਲਾਈਨ ਨੂੰ ਚਾਹੀਦਾ ਸੀਗਾ ਕਿ ਸਾਨੂੰ ਇਹ ਦਿੱਲੀ ਤੱਕ ਪਹੁੰਚਾਉਂਦੇ, ਪਰ ਦੇਖੋ ਕਿੱਦਾਂ ਸਾਰੀਆਂ ਸਵਾਰੀਆਂ, ਉਹ ਸਰਦਾਰ ਸਾਹਿਬ ਆ ਜੀ, ਸਾਰੇ ਪਰੇਸ਼ਾਨ ਹੋ ਗਏ ਨਾ ਜੀ।
ਸਭ ਬੈਠੀਆਂ ਪਰੇਸ਼ਾਨ ਹੋ ਗਈਆਂ ਸਵੇਰ ਦੇ, ਰੌਲਾ ਰੌਲਾ ਪਾ ਪਾ ਕੇ ਪਰੇਸ਼ਾਨ ਹੋ ਗਈਆਂ ਹੁਣ ਤੇ।
ਇੱਕ ਸਮਝਦੇ ਨਹੀਂ ਜੀ ਗੱਲ, ਹਜੇ ਤੱਕ ਕੋਈ ਵੀ ਨਹੀਂ ਸਮਝਦਾ ਹੈਗਾ ਇੱਥੇ, ਨਾ ਕੋਈ ਗੱਲ ਕਰਦਾ। ਅੰਕਲ ਜੀ ਹੁਣੇ ਵੀ ਬੋਰਡਿੰਗ ਪਾਸ ਲੈ ਕੇ ਘੁੰਮੀ ਜਾਂਦੇ ਆ ਵਿਚਾਰਿਆਂ ਨੂੰ, ਕੋਈ ਰਾਹ ਪੱਧਰ ਹੀ ਨਹੀਂ ਪਾਉਂਦਾ ਪਿਆ ਹਨਾ।
ਕਦੀ ਕਿ ਨਾ ਨਾ ਕਿਸੇ ਬੰਨੇ ਵੀ ਨਹੀਂ ਲੱਗਾ ਸਵੇਰ ਦਾ।
ਤੁਸੀਂ ਤਾਂ ਅੰਕਲ ਜੀ ਪਹਿਲਾਂ ਸੋਚ ਲਿਆ ਸੀ ਮੈਂ ਵਾਪਸ ਜਾਣਾ ਹਨਾ।
ਮੈਂ ਇਹੀ ਸੋਚਿਆ ਸੀਗਾ, ਕਹਿੰਦੇ ਫਲਾਈਟ ਮਿਲੇਗੀ ਤੁਹਾਨੂੰ ਨੌ ਤਰੀਕ ਦੀ।
ਜਾਣਾ ਸੀ ਉਦੋਂ
ਮੈਂ ਹਾਂਜੀ, ਮੈਂ ਕਿਹਾ ਨੌ ਤਰੀਕ ਤੱਕ ਦੋ ਦਿਨ ਇੱਥੇ ਪਈ ਅਸੀਂ
ਅੱਛਾ,
ਕੀ ਖਾਈਏ ਇੱਥੋਂ
ਕੀ ਕਰੀਏ, ਕਿੱਥੇ ਰਹੀਏ?
ਕਹਿੰਦੇ ਹੋਟਲ ਵੀ ਆਪਣਾ ਕਰੋ।
ਹਾਂਜੀ, ਤੇ ਬਾਅਦ ਚ ਗਏ, ਕਹਿੰਦੇ ਤੁਹਾਨੂੰ ਫਲਾਈਟ ਤੁਹਾਨੂੰ ਮਿਲ ਜੇਗੀ ਅਗਲੇ ਦਿਨ ਦੀ ਢਾਈ ਵਜੇ ਦੀ।
ਆਪਣੇ ਮੁੜ ਕੇ ਆਖਿਆ
ਮੈਂ ਕਿਹਾ ਕੀ ਗੱਲ ਹੋਈ?
ਅੱਛਾ ਜੀ,
ਮੈਂ ਕਿਸੇ ਨੂੰ ਤੁਸੀਂ ਕੁਛ ਕਹੀਏ ਤੇ ਕਿਸੇ ਨੂੰ ਕੁਛ ਕਹੀਏ ਤੇ ਕਿਸੇ ਨੂੰ ਕੁਛ ਕਹੀਏ, ਤੇ ਇਹਨਾਂ ਦਾ ਕੋਈ ਬਿਆਨ ਹੀ ਨਹੀਂ ਰਲਦੇ ਆਪਸ 'ਚ ਹੀ।
ਹੁਣ ਅੰਕਲ ਜੀ ਫਿਰ ਕਿੰਨਾ ਆਪਣਾ ਖਰਚਾ ਕਰਕੇ ਜਾ ਰਹੇ ਹੋ ਜੀ?
ਹੁਣ ਖਰਚਾ ਦੋ ਦੇਖੋ ਤੁਸੀਂ, ਦੋ ਦੋ ਸੌ ਡਾਲਰ ਲੱਗਾ ਫਿਰ ਤਿੰਨਾਂ ਚਾਰਾਂ ਜਣਿਆਂ ਦਾ ਸਾਡਾ ਅੱਠ ਸੌ ਡਾਲਰ ਲੱਗਾ ਸਾਡਾ।
ਅੱਠ ਸੌ ਡਾਲਰ।
ਹਾਂਜੀ, ਦਿੱਲੀ ਦੇ।
ਅੱਛਾ ਜੀ,
ਹਾਂਜੀ
ਇਹ ਹੁਣ ਖਰਚਾ ਕਰ।
ਤਕਰੀਬਨ ਗਿਆਰਾਂ ਬਾਰਾਂ ਹਜ਼ਾਰ ਦੀ ਟਿਕਟ ਪਈ ਆ ਜੀ।
ਹਾਂਜੀ ਹਾਂਜੀ ਹਾਂਜੀ
ਦੋਸਤੋ ਦੇਖੋ, ਇਹ ਇੱਕ ਹੋਰ ਇਹਨਾਂ ਨੇ ਬਹੁਤ ਬਹੁਤ ਧੱਕਾ ਕੀਤਾ। ਜਿੱਦਾਂ ਹੁਣ ਪਤਾ ਲੱਗਾ ਨਾ, ਜਿੱਦਾਂ ਸਰਚ ਕੀਤੀ ਸਾਰਿਆਂ ਨੇ ਏਅਰਲਾਈਨ, ਤਾਂ ਏਅਰਲਾਈਨ ਨੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਵਧਾਤਾ। ਜਿਹੜੀ ਟਿਕਟ ਅੰਕਲ ਸੱਤ ਹਜ਼ਾਰ ਦੀ ਸੀਗੀ,
ਹਾਂਜੀ
ਹਾਂ
ਉਹ ਇਹਨਾਂ ਨੇ ਪੰਦਰਾਂ ਹਜ਼ਾਰ ਦੀ ਕਹਿੰਦੇ ਕਰਤੀ ਹਨਾ।
ਹਾਂਜੀ ਹਾਂਜੀ ਹਾਂਜੀ
ਸਿੰਗਾਪੁਰ ਏਅਰਲਾਈਨ ਦੀ ਮੈਂ ਖੁਦ ਦੇਖੀ ਸੀਗੀ, ਉਹ ਗਿਆਰਾਂ ਹਜ਼ਾਰ ਤਿੰਨ ਸੌ ਦੀ ਸੀ, ਤੇ ਜਦੋਂ ਹੁਣ ਚੈੱਕ ਕੀਤੀ ਤਾਂ ਅਠਾਰਾਂ ਹਜ਼ਾਰ ਦੀ ਆ।
ਹਾਂਜੀ।
ਬੱਲੇ,
ਇਹ ਕੁਛ ਹੋਇਆ ਜੀ। ਇਹ ਏਅਰਪੋਰਟ ਦੇ ਉੱਪਰ ਬੈਠੇ ਆ, ਦੇਖੋ ਸਿੰਗਾਪੁਰ ਏਅਰਪੋਰਟ ਆ ਇਹ, ਤੇ ਇਹ ਸਭ ਯਾਤਰੀ ਜਿਹੜੇ ਆ ਇਹ ਜਾਣ ਵਾਸਤੇ ਆ, ਅੰਮ੍ਰਿਤਸਰ ਜਾਣਾ ਸੀ ਇਹਨਾਂ ਨੇ, ਤੇ ਸਾਹਮਣੇ ਬੈਠੇ ਆ ਵਿਚਾਰੇ, ਉੱਧਰ ਵੀ ਬੈਠੇ ਆ, ਉਹ ਵਿਚਾਰੇ ਖੱਜਲ ਹੋਣ ਲੱਗੇ ਆ।
ਇੱਧਰ ਮਾੜਾ ਜਿਹਾ ਗੇੜਾ ਦੇ।
ਏਅਰਲਾਈਨ ਨੂੰ ਪੁੱਛਦੇ ਪਏ, ਪਰ ਕੋਈ ਰਾਹ ਪੱਧਰ ਹੀ ਨਹੀਂ ਪਾਉਂਦਾ ਪਿਆ, ਨਾ ਕੋਈ ਗੱਲ ਕਰਦਾ ਪਿਆ ਕਿਸੇ ਤਰੀਕੇ ਦੇ ਨਾਲ। ਤੇ ਬਸ ਹੁਣ ਇਹ ਆ ਕਿ ਆਪਣੇ ਪੈਸੇ ਲਾਓ ਤੇ ਤੁਸੀਂ ਜਾਓ, ਤੇ ਪਰ ਗੱਲ ਇਹ ਆ ਕਿ ਬੰਦਾ ਜਾਵੇ ਕਿੱਥੇ, ਦੂਜੀ ਕੰਟਰੀ 'ਚ ਬੈਠੇ ਆ, ਇੰਨੀ ਖੱਜਲ ਖਰਾਬੀ ਆ, ਤੁਹਾਨੂੰ ਦੱਸ ਨਹੀਂ ਸਕਦੇ। ਤੇ ਦੋਸਤੋ ਬਾਕੀ ਦੇਖਦੇ ਆ ਹੁਣ ਕੀ ਬਣਦਾ ਆ, ਜੋ ਵੀ ਅਪਡੇਟ ਹੁੰਦੀ ਆ।